ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਿਹਰਬਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਜੰਡਿਆਲਾ ਗੁਰੂ ਆ ਤੇ ਟੋਲ ਪਲਾਜ਼ਾ ਵੀ ਬਿਲਕੁਲ ਲਾਗੇ ਹੀ ਆ ਵੀਰ ਜੀ ਉਹਨਾਂ ਨੂੰ। ਮਿਹਰਬਾਨਪੁਰਾ ਜਿਹੜਾ ਮੇਨ ਰੋਡ ਦੇ ਉੱਪਰ ਹੀ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਪੂਰੇ ਕਮਾਲ ਦੀਆਂ ਜਿਹੜੀਆਂ ਵਾ ਕਾਫੀ ਗਿਣਤੀ 'ਚ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆ ਖੀਰੀ ਔਂਸਰ ਵੱਛੀ ਵੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਬਿਲਕੁਲ ਤਾਜ਼ੀ ਸੂਈ ਵੈੜ ਅੰਦਰ ਬੰਨੀ ਆ, ਬੜੇ ਕਮਾਲ ਦੀ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਵੀਡੀਓ ਐਂਡ ਤੱਕ ਵੇਖਿਓ। ਇਹ ਅੱਜ ਸਾਰੀਆਂ ਟੌਪ ਕਲਾਸ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਇੱਕੋ ਹੀ ਸੂਈ ਆ ਤੇ ਬਾਕੀ ਸਾਰੀਆਂ ਹੀ ਗੱਭਣਾਂ ਵਾ, ਤਰ੍ਹਾਂ ਤਿਆਰ ਹੀ ਆ, ਲਗਭਗ ਥੋੜੇ ਥੋੜੇ ਦਿਨ ਖੜਦੀਆਂ ਵਾ। ਤੇ ਇੱਕ ਆ ਖੀਰੀ ਵੈੜ ਤੁਹਾਨੂੰ ਦਿਖਾਉਣੀ ਗੱਭਣ ਤਿਆਰ। ਬਾਕੀ ਵੀਡੀਓ ਐਂਡ ਤੱਕ ਵੇਖਿਓ ਤੇ ਖੜਨੀਆਂ ਤੁਸੀਂ ਆਪਣੀ ਸਮਝਣਾ ਵਾ ਤੇ ਆਪਣੀ ਜ਼ਿੰਮੇਵਾਰੀ ਤੇ ਆ। ਸਾਰੀਆਂ ਗੱਭਣਾਂ ਆਪਣੀਆਂ ਇੱਥੋਂ ਹੀ ਪਾਸ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਆਪਣੀ ਬਣਦੀ ਆ ਸਾਰੀਆਂ ਚੀਜ਼ਾਂ ਆਪ ਵੇਚ ਚਾਖ ਕੇ ਖੜਨ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਵੀਰ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ, ਬਹੁਤ ਵਧੀਆ ਭਾਈ, ਜੈ ਜੈਕਾਰ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪ।
ਨਾਮ ਆਪਣਾ ਸਰਬਜੀਤ ਸਿੰਘ ਜੀ, ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਮੇਨ ਜਿਹੜਾ ਵੀਰ ਮੇਰਾ ਫੋਨ ਪੁੱਛਦੇ ਨੇ ਐਡਰੈਸ, ਮੇਨ ਜਿਹੜਾ ਹਵੇਲੀ ਹੈ ਨਾ, ਜਿਹੜੀ ਅੰਮ੍ਰਿਤਸਰ ਵਾਲੀ ਹਵੇਲੀ ਆ, ਬਸ ਤੁਸੀਂ ਉਹ ਸਮਝ ਲਓ ਉੱਥੋਂ ਅੱਧਾ ਕਿਲੋਮੀਟਰ ਆਪਣਾ ਘਰ ਆ।
ਹਾਂਜੀ ਹਾਂਜੀ ਹਾਂਜੀ।
ਮੇਨ ਹਵੇਲੀ ਟੂਲ ਪਲਾਜ਼ਾ ਅੱਧਾ ਕਿਲੋਮੀਟਰ।
ਤੇ ਟੋਲ ਤੇ ਟੋਲ ਪਲਾਜ਼ਾ ਬਿਲਕੁਲ। ਠੀਕ ਹੈ ਜੀ।
ਮੇਨ ਮਾਨਾਵਾਲ ਜਿਹੜਾ ਜਲੰਧਰ ਰੋਡ, ਅੰਮ੍ਰਿਤਸਰ ਜਲੰਧਰ ਰੋਡ ਤੇ ਮਾਨਾਵਾਲ ਪਿੰਡ ਆ, ਉਹ ਉਹ ਟੂਲ ਪਲਾਜ਼ਾ ਜੇ। ਕਈ ਵੀਰ ਬਿਆਸ ਵਾਲੇ ਟੂਲ ਪਲਾਜ਼ੇ ਜਾ ਕੇ ਨਾ ਤੇ ਫਿਰ ਥੋੜਾ ਜਿਹਾ ਉਲਟ ਹੋ ਜਾਂਦਾ ਕੰਮ।
ਠੀਕ ਹੈ ਜੀ। ਹਾਂਜੀ। ਨਹੀਂ ਨਹੀਂ, ਜਿਹੜਾ ਅੰਮ੍ਰਿਤਸਰ ਵਾਲਾ ਟੋਲ ਪਲਾਜ਼ਾ।
ਅੰਮ੍ਰਿਤਸਰ ਜਿਹੜਾ ਮੇਨ ਹਵੇਲੀ ਲਾ ਕੇ ਜਿਹੜਾ ਬੰਦਾ ਅਜੇ ਫੋਨ ਲਾ ਲੇ।
ਠੀਕ ਹੈ ਜੀ।
ਹਾਂਜੀ, ਪਝੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ। ਠੀਕ ਹੈ ਜੀ।
ਵੀਡੀਓ ਮੇਰਾ ਵੀਰ ਸਾਰੇ ਐਂਡ ਤੱਕ ਵੇਖਿਓ, ਜਿਆਦੇ ਨਮੂਨੇ ਅੱਜ।
ਅੱਜ ਵੀ ਪੂਰੀਆਂ ਕਮਾਲ ਦੀਆਂ ਵੈੜਾਂ ਫਿਰ, ਤੇ ਉਦਣ ਵੀ ਆਪਾਂ ਚੰਗੀਆਂ ਪਾਈਆਂ ਸੀ ਸਾਰੀਆਂ।
ਹਾਂਜੀ, ਐਂਡ ਮੈਂ ਨਾ ਭਾਜੀ ਸਾਰੇ ਇੱਕ ਸੌ ਤੇ ਵੀਹ ਵਿਊ ਆਏ ਸੀ ਇੰਸਟਾਗ੍ਰਾਮ ਤੇ, ਤੁਸੀਂ ਵੀਡੀਓ ਪਾਈ, ਮਤਲਬ ਵੱਛੀਆਂ ਵੇਖੀਆਂ।
ਉਹ ਮਤਲਬ ਕਿ ਸ਼ੁਰੂ ਸ਼ੁਰੂ 'ਚ ਹੀ ਵੇਚ ਗਈਆਂ।
ਹਾਂ, ਸ਼ੁਰੂ ਤੋਂ ਮਤਲਬ ਦੋ ਤਿੰਨ ਬੰਦਾ ਇੱਕੋ ਲੈ ਗਿਆ ਹੈ ਇਕੱਠੀਆਂ ਹੀ।
ਅੱਛਾ ਠੀਕ, ਮਤਲਬ ਉਦਣ ਵੀ ਮਾਲ ਵੇਚ ਹੀ ਗਿਆ ਸੀ ਕਿ ਸਰ।
ਹਾਂਜੀ, ਮਾਲ ਬਹੁਤ ਟੌਪ ਕਲਾਸ ਸੀ ਭਾਜੀ।
ਠੀਕ ਹੈ ਜੀ।
ਹਾਂਜੀ, ਬਾਕੀ ਅੱਜ, ਹਾਂਜੀ, ਬਾਕੀ ਨਮੂਨੇ ਲਿਆਂਦੇ ਅੱਜ ਆਪਾਂ।
ਤੇ ਅੱਜ ਇੱਕੋ ਹੀ ਸੂਈ ਆ ਨਾ, ਬਾਕੀ ਸਾਰੀਆਂ ਗੱਭਣਾਂ ਹੀ ਆ। ਪਹਿਲਾਂ ਸੂਈ ਤੁਹਾਨੂੰ ਵਿਖਾ ਦਈਏ ਤੇ ਫਿਰ ਤੁਹਾਨੂੰ ਗੱਭਣਾਂ ਵਿਖਾਉਂਦੇ ਆ।
ਹਾਂਜੀ,
ਤੇ ਬੜੇ ਕਮਾਲ ਦੀ ਵੈੜ ਜਿਹੜੀ ਤੋਂ ਅੱਜ ਸਾਰੀਆਂ ਵੈੜਾਂ ਚਲੋ ਚੰਗੀਆਂ ਹੀ ਆ, ਸਾਨੂੰ ਆਪ ਦੱਸਣ ਦੀ ਲੋੜ ਨਹੀਂ ਆ, ਗਾਵਾਂ ਆਪ ਹੀ ਬੋਲਦੀਆਂ ਮੂੰਹ।
ਤੋਰੋ ਵੱਛੀ
ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਭਾਜੀ, ਕੱਲ ਦੀ ਵੱਛੀ ਸੂਈ ਆ ਇਹ।
ਅੱਛਾ।
ਹਾਂਜੀ, ਪਰਸੋਂ ਸ਼ਾਮੀ ਲਾਏ ਪੈਸੇ, ਚਲੋ ਸੌਦਾ ਨਹੀਂ ਬਣਿਆ, ਕੱਲ ਫਿਰ ਤੜਕੇ ਜਾ ਕੇ ਆਪਾਂ ਲਈ ਆ।
ਤੇ ਸੂਆ?
ਬਿਲਕੁਲ ਸਾਢੇ ਛੇ ਵਜੇ ਦੀ ਖਾਲੀ ਆ, ਬਿਲਕੁਲ ਇੱਕ ਬੂੰਦ ਬੂੰਦ।
ਅੱਛਾ
ਸਟਾਰਟਿੰਗ ਭਾਜੀ ਇਹਦੀ ਉਹ ਵੀ ਚੌਵੀ ਪੱਚੀ ਕਿਲੋ ਦੀ ਸਟਾਰਟਿੰਗ ਹੋਈ ਆ ਜਿਹੜੀ।
ਅੱਛਾ, ਚੌਵੀ ਪੱਚੀ ਲੀਟਰ ਤੋਂ ਸਟਾਰਟਿੰਗ ਹੀ ਹੋਈ ਆ ਜਿਹੜੀ।
ਹਾਂਜੀ, ਸਟਾਰਟ ਹੀ ਹੋਈ ਆ ਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕਰੀ ਜਾਊਗੀ?
ਸੀਮਨ ਡਿਟੇਲ ਦੀ ਸਾਰੀ ਮਿਲ ਜੂਗੀ, ਠੀਕ ਆ।
ਠੀਕ ਆ।
ਬਹੁਤ ਹੀ ਜ਼ਿਆਦਾ ਚੰਗੇ ਸੀਮਨ ਦੀ ਵੱਛੀ, ਮੇਲ ਕਾਫ ਦਿੱਤਾ ਜੀ ਵੱਛੀ।
ਤੇ ਤੇ ਮਗਰ ਮੇਲ ਕਾਫ ਆ ਗਿਆ। ਸਾਡੇ ਸਾਡੇ ਚੰਗੀ ਜੰਮੀ ਪਲੀ ਹੈ। ਲੈ ਆਓ, ਲੈ ਜਾਓ।
ਵੀਡੀਓ ਬਣਾਉਂਦੇ ਆ
ਬਾਕੀ ਬਿਲਕੁਲ ਸਿੱਧੀ ਪਰ ਤਾਜ਼ੀ ਸੂਈ ਆ, ਕੋਈ ਲੱਪੇ 'ਚ ਨਹੀਂ ਆਪਾਂ ਦੇਖ ਸਕਦੇ, ਕੋਈ ਕੁਛ ਨਹੀਂ।
ਜ਼ੀਰੋ ਪੁਆਇੰਟ।
ਚੰਗੀ ਜੰਮੀ ਪਲੀ ਵੱਡੀ ਵੈੜ ਆ ਜਿਹੜੀ।
ਇੱਕ ਮਿੰਟ ਰੋਕੋ ਇੱਥੇ, ਘੁਮਾ ਦਿਓ ਇੱਕ ਵਾਰੀ ਇੱਧਰ ਨੂੰ।
ਰਾਣੀ ਵੀਰ। ਭਾਜੀ ਕੋਈ ਕਮੀ ਪੇਸ਼ੀ ਨਹੀਂ ਆ, ਰੱਬ ਨੇ ਭਾਗ ਹੀ ਇਹੋ ਜਿਹੇ ਲਾਏ ਆ ਨਾ।
ਆਹ ਦੇਖੋ। ਹਾਂਜੀ ਹਾਂਜੀ।
ਬਾਕੀ ਬਰੀਡ ਕੁਆਲਿਟੀ, ਨਸਲ, ਥਣ, ਭਾਵੇਂ ਕੋਈ ਮਸ਼ੀਨ ਨਾਲ ਚੋਲੇ, ਭਾਵੇਂ ਕੋਈ ਹੱਥ ਨਾਲ ਚੋਲੇ।
ਆਹ ਦੇਖ ਸਕਦੇ, ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਕਰ ਲੇ ਹੱਥ ਨਾਲ ਚਵਾਈ।
ਭਾਜੀ ਮਿਲਕ ਵੇਨਾ ਦੇਖੋ ਕਿਹੋ ਕਿਹੋ ਜਿਹਾ ਮਨ ਲਾਣਾ ਇਹੋ ਜਿਹਾ ਕੱਢਣ ਦੀ ਹੈ ਨਾ, ਜੋ ਜੋ ਵੱਛੀ ਦੁੱਧ ਤੇ ਆ ਗਈ।
ਆਹ ਦੇਖ ਸਕਦੇ ਜੀ, ਕੋਈ ਕਾਹਲੀ ਨਹੀਂ ਪੈਂਦੀ, ਜਿੱਥੇ ਮਰਜ਼ੀ ਖਿਲਾਰ ਲਓ ਜਿੱਧਰ ਨੂੰ।
ਮੈਂ ਨਾ ਭਾਜੀ ਜਿਹਨੇ ਗਾਂ ਇੱਕ ਅੱਧੀ ਵੀ ਰੱਖਣੀ ਆ, ਜਿਹਨੇ ਫਾਰਮ ਵਾਸਤੇ ਲੈਣੀ, ਉਹ ਉਹਦੇ ਵਾਸਤੇ ਬਹੁਤ ਚੰਗੀ ਆ, ਮਤਲਬ ਬਹੁਤ ਹੀ ਜ਼ਿਆਦੀ ਜ਼ਿਆਦੀ ਚੰਗੀ ਵੱਛੀ।
ਠੀਕ ਆ, ਲੈ ਜਾਓ ਲੈ ਜਾਓ।
ਮਤਲਬ ਕੋਈ ਇਹਦਾ ਲੇਖਾ ਬੰਨਾ ਨਹੀਂ ਵੈੜ ਦਾ, ਬਹੁਤ ਹੀ ਜ਼ਿਆਦੀ ਸਾਫ ਵੱਛੀ ਆ।
ਠੀਕ ਹੈ ਜੀ। ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਦੁੱਧ ਭਾਜੀ ਇਹਨੇ ਬੱਤੀ ਕਿਲੋ ਪਲੂਣ ਨੇ ਕੱਢਿਆ ਜੀ। ਇਹ ਕਿ ਹਾਂ ਪਹਿਲੇ ਸੂਏ ਬੱਤੀ ਤੇਤੀ ਕਿਲੋ ਦੇ ਵੱਛੀ ਚੱਲਦੀ ਰਹੀ ਆ।
ਅੱਛਾ, ਪਹਿਲੇ। ਅੱਛਾ ਜੀ।
ਬਾਕੀ ਅਸੀਂ ਨਹੀਂ ਕਹਿਣਾ ਜਿਆਦੀ ਰੰਗ ਭਾਗ ਹੀ ਮਹਾਰਾਜ ਨੇ ਬਹੁਤ ਲਾਏ ਆ, ਆਰਡਰ ਬਹੁਤ ਫਿਕਸ ਆ।
ਤੇ ਕਿ ਮੁੱਲ ਫਿਰ ਇਹਦਾ?
ਪੈਂਤੀ ਕਿਲੋ ਵੱਛੀ ਦੁੱਧ ਚਵਾ ਦੋ ਭਾਜੀ। ਮੁੱਲ ਤਾਂ ਭਾਜੀ ਵੱਛੀ ਦਾ ਅੱਜ ਕਹਿੰਦੀ ਮੈਨੂੰ ਦੋ ਲੱਖ ਵੀਹ ਮੰਗ ਲਾ, ਬਾ ਮੁੱਲ ਇੱਕੋ ਭਾਜੀ ਬਿਲਕੁਲ ਜਾਇਜ਼ ਆ, ਮੇਰੇ ਇੱਕ ਕਸਾਈ ਵਾਲੇ ਬੰਦੇ ਨਾਲ ਪਿਆ ਕਰਨ, ਠੀਕ ਹੈ ਨਾ।
ਹਾਂਜੀ। ਅੱਛਾ।
ਜਿਹੜੇ ਦੋ ਗਾਈਆਂ ਲਊ ਮੇਰਾ ਵੀ ਉਹਦੀ ਪਹੁੰਚ ਹੋ ਜੂਗੀ, ਬਾਅਦ ਵਿੱਚ ਪਹੁੰਚ ਵਾਲੇ ਕੰਮ ਹੋ ਜਾਂਦੇ ਆ।
ਅੱਛਾ। ਹਾਂਜੀ ਹਾਂਜੀ।
ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਵੈੜ ਦੇਣੀ ਭਾਜੀ।
ਬਾਕੀ ਮੌਕੇ ਤੇ ਹੋ ਜਾਓ ਥੋੜਾ ਬਹੁਤਾ ਮਾਨਤਾ ਨਾ।
ਮੌਕੇ ਤੇ ਭਾਜੀ ਪੰਜ ਹੋਰ ਹੋ ਜੂ, ਇੱਕ ਪੈਂਤੀ ਦੀ ਵੱਛੀ ਦੇਣੀ ਜੀ ਆਪਾਂ ਪੈਂਤੀ ਹਜ਼ਾਰ ਦੀ।
ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਜਿਹੜੀ ਇਹ ਕਹਿੰਦੇ ਵੀ ਦੇ ਦਿਆਂਗੇ।
ਰੇਟ ਫਿਕਸ ਹੋਊ ਆਪਣਾ ਭਾਜੀ।
ਕੋਈ ਉੱਨੀ ਇੱਕੀ ਦਾ ਹੀ ਮਾਨਤਾ ਨੇ ਆ ਮੌਕੇ ਤੇ।
ਹਾਂ ਐ ਚੋਰ ਛਿਪੇ ਵਾਲਾ ਹੀ ਕੰਮ ਹੋਣਾ, ਬਾਕੀ ਵੈੜ ਆਪਾਂ ਨੂੰ ਮੁੱਲ ਲਾ ਕੇ ਲਿਆਏ ਆ।
ਠੀਕ ਆ। ਠੀਕ ਹੈ ਜੀ, ਆ ਜਾਓ।
ਹਾਂਜੀ
ਤੇ ਹੁਣ ਇੱਧਰੋਂ ਆ ਜਿਹੜੀ ਆ ਪੂਰਾ ਕਮਾਲ ਦੀ ਜਿਹੜੀ ਵੈੜ ਆ ਵਾਲੀ, ਇਹਦਾ ਇਹਦਾ ਤਾਂ ਕੀ ਦੱਸੀਏ ਆਪਾਂ ਹੁਣ।
ਭਾਜੀ ਕੋਈ ਮਤਲਬ ਲੇਖਾ ਬੰਨਾ ਹੀ ਕੋਈ ਨਹੀਂ, ਥੋੜੀ ਨਾ ਜ਼ਿਆਦਾ ਡਰਦੀ ਆ, ਵੇਖੋ ਖੁੱਲੀ ਖੱਲੀ ਨਹੀਂ ਆ।
ਅੱਛਾ।
ਫੜ ਤੁਹਾਨੂੰ ਦੰਦ ਵਿਖਾਉਣੇ ਆਪਾਂ ਫੜ ਕੇ ਇਹਦੇ।
ਠੀਕ ਹੈ। ਕੱਦ ਇਹਦਾ ਪੂਰਾ ਵੱਡੀਆਂ ਗਾਵਾਂ ਜਿੱਡਾ ਆ, ਵੱਡੀਆਂ ਗਾਵਾਂ ਤੋਂ ਵੀ ਉੱਚਾ ਹੀ ਆ, ਜੇ ਆਪਾਂ ਘਰਾਂ ਦੇ ਹਿਸਾਬ ਨਾਲ ਲਾਈਏ ਤੇ ਉਹਨਾਂ ਤੋਂ ਵੀ ਉੱਚਾ ਹੀ।
ਖੀਰੀ ਆ ਭਾਜੀ, ਇੱਕ ਦੰਦ ਵੀ ਨਹੀਂ ਸੁੱਟਿਆ, ਬਹੁਤ ਹੀ ਜ਼ਿਆਦੀ ਵੱਡੀ ਵੱਛੀ ਆ। ਸੀਮਨ ਟ੍ਰੇਲ ਦੀ ਸਾਰੀ ਮਿਲ ਜੂ ਏ ਤੋਂ ਜ਼ੈਡ ਤੱਕ।
ਸਾਰੀ ਡਿਟੇਲ ਜਿਹੜੀ ਇਹਨਾਂ ਦੀ ਤੁਹਾਨੂੰ ਮਿਲ ਜੂਗੀ। ਪਹਿਲਾ ਸੂਆ ਜਿਹੜਾ ਜਿਹਨੇ ਸੂਣਾ ਆ ਤੇ ਪਿਓਰ ਖੀਰੀ ਆ, ਕਹਿੰਦੇ ਖੀਰੀ ਆ ਜਿਹੜੀ।
ਖੀਰੀ ਖੀਰੀ ਭਾਜੀ, ਦੰਦ ਵਿਖਾਵਾਂਗੇ ਵੀਡੀਓ 'ਚ ਆਪਾਂ।
ਮੂੰਹਾਂ ਨੇ ਦੰਦ ਵੀ ਤੁਹਾਨੂੰ ਦਿਖਾ ਦਿੰਦੇ ਆ, ਕੋਸ਼ਿਸ਼ ਕਰਾਂਗੇ। ਆਹ ਦੇਖ ਸਕਦੇ ਜੀ। ਲੈ ਜਾਓ ਲੈ ਜਾਓ ਇੱਕ ਵਾਰੀ
ਥੋੜ੍ਹੀ ਨਾ ਡਰਦੀ ਆ ਵੱਛੀ, ਮਤਲਬ ਰਹਿੰਦੀ ਰਹੀ ਖੁੱਲੀ। ਇਹਦੇ ਭਾਜੀ ਵੀਹ ਜਨਵਰੀ ਨੂੰ ਟਾਈਮ ਪੂਰਾ ਜੀ।
ਆ ਜਾਓ, ਲੈ ਆਓ ਲੈ ਆਓ।
ਇੱਥੇ ਬੰਨੀ ਦੰਦ ਵਿਖਾ ਦੇ,
ਵੀਹ ਜਨਵਰੀ ਨੂੰ ਇਹਦਾ ਟਾਈਮ ਪੂਰਾ ਆ।
ਆਓ ਤੇ ਪਾਓ। ਮਤਲਬ ਇੱਕ ਤਾਂ ਹੁੰਦਾ ਨਾ ਖੀਰੀ ਕਹਿ ਦੇਣਾ, ਪਰ ਇਹ
ਇਹ ਮਤਲਬ ਇਹਨੇ ਪੰਦਰਾਂ ਵੀਹ ਦਿਨ ਅਜੇ ਵੀਹ ਦਿਨ ਖੜਨੇ ਆ।
ਮਾੜੇ ਇੱਥੇ ਲੱਗਾ
ਆਹ ਦੇਖ ਸਕਦੇ ਜੀ,
ਆਹ ਵੀਰ ਜੀ ਦੇਖੋ ਇੱਧਰ
ਆਹ ਦੇਖ ਸਕਦੇ, ਪਿਓਰ ਖੀਰੀ, ਰੀਜਨਲ ਖੀਰੀ।
ਰੀਜਨਲ ਭਾਜੀ ਖੀਰੀ, ਇੱਕ ਦੰਦ ਵੀ ਨਹੀਂ ਸੁੱਟਿਆ ਇਹਦੇ।
ਠੀਕ ਹੈ ਜੀ।
ਮਤਲਬ ਜ਼ਿਆਦਾ ਨਹੀਂ ਮੈਂ ਕਹਿੰਦਾ ਚਾਲੀ ਤੋਂ ਪਲੱਸ ਵੱਛੀ ਦੁੱਧ ਪਲੂਣ ਪਾਊਗੀ।
ਖੀਰੀ ਖੀਰੀ ਚਾਲੀ ਪਲੱਸ ਚੱਲੂਗੀ।
ਹਾਈਟ ਆਮ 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 ਗਾਈਆਂ ਨਾਲੋਂ ਤਾਂ ਬਹੁਤ ਵੱਡੀ ਹਾਈਟ ਆ, ਬਹੁਤ ਜ਼ਿਆਦਾ ਵੱਡੀ ਆ।
ਹਾਂਜੀ ਹਾਂਜੀ।
ਮੁੰਡਾ ਵੇਖ ਲਓ ਛੇ ਫੁੱਟ ਦਾ ਹੋਊਗਾ, ਉਹਨੇ ਮੋਢੇ ਮੋਢੇ ਵੱਛੀ ਆਉਂਦੀ ਹੈ।
ਠੀਕ ਹੈ ਜੀ।
ਮਤਲਬ
ਲੈ ਜਾਓ ਵੀਰ ਜੀ, ਲੈ ਜਾਓ। ਬਾਕੀ ਜਿਹਨੇ ਬਰੀਡ ਤੇ ਕੰਮ ਕਰਨਾ ਨਾ, ਉਹਨਾਂ ਵੀਰਾਂ ਵਾਸਤੇ ਆ ਜਿਹੜੀ ਆਹ ਵਾਲੀ ਵੈੜ, ਜਿਹਨੇ ਬਰੀਡ ਤੇ ਕੰਮ ਕਰਨਾ ਵਾ।
ਭਾਜੀ ਮਤਲਬ ਜਿਆਦਾ ਇੰਪੋਰਟੈਂਟ ਚੀਜ਼ ਆ ਇਹ।
ਪੂਰੀ ਸਭ ਤੋਂ ਜ਼ਿਆਦਾ ਬਰੀਡ ਇਸੇ ਗਾਂ ਦੀ ਆ ਜਿਹੜੀਆਂ ਅੱਜ ਵਿਖਾਉਣੀ ਆ।
ਚਾਲੀ ਤੋਂ ਪਲੱਸ ਭਾਜੀ ਪਹਿਲੇ ਸੂਏ ਵੱਛੀ ਦੁੱਧ ਪਾਊਗੀ।
ਚਾਲੀ ਪਲੱਸ ਜਿਹੜਾ ਪਹਿਲੇ ਸੂਏ ਜਿਹੜਾ ਕਹਿੰਦੇ ਵੀ ਚੱਲੂਗੀ।
ਬਾਕੀ ਇਹੋ ਜਿਹੀਆਂ ਵੈੜਾਂ ਕਦੇ ਕਦੇ ਹੀ ਆਉਂਦੀਆਂ ਵਾ, ਰੋਜ਼ ਨਹੀਂ ਇਹੋ ਜਿਹੀਆਂ ਲੱਭਦੀਆਂ ਵੈੜਾਂ, ਨੋਰਮਲ ਨਹੀਂ ਇਹੋ ਜਿਹੀਆਂ ਵੈੜਾਂ ਲੱਭਦੀ।
ਕਿਤੇ ਕਿਤੇ ਸਾਨੂੰ ਵੀ ਮਿਲਦੇ ਆ ਇਹ ਸਾਨੂੰ। ਨਾਰਮਲ ਹਾਈਟ ਹੂਟ ਭਾਈ ਲਾਗੇ ਕੋਈ ਸ਼ੰਭੂ ਮੜਾ ਵੱਛੀ ਨੂੰ।
ਤੇ ਬਾਕੀ ਇਹ ਆ ਵੀ ਚਲੋ ਜਿਹੜੇ ਵੀਰ ਨੇ ਤਿਆਰ ਕੀਤੀ ਆ ਤੇ ਉਹਨੇ ਵੀ ਚੰਗੀਆਂ ਰੀਝਾਂ ਲਾਈਆਂ ਵਾ ਜਿਹੜੀਆਂ।
ਆਹ ਵੇਖੋ ਹਾਈਟ ਭਾਜੀ, ਖੀਰੀ ਵੱਛੀ ਆਮ ਨਹੀਂ ਤਿਆਰ ਹੁੰਦੀ, ਇਹ ਚੰਗੇ ਬੰਦੇ ਕੋਲ ਵੱਛੀ ਤਿਆਰ ਹੁੰਦੀ ਆ।
ਹਾਂਜੀ,
ਕਈ ਫਿਰ ਖੀਰੀਆਂ ਇੱਕ ਦੰਦ ਸੁੱਟ ਜਾਣਗੇ, ਦੰਦ ਵੀ ਨਹੀਂ ਕੋਈ ਸੁੱਟਿਆ ਨੇ ਵੱਛੀ ਨੇ।
ਤੇ ਅਜੇ ਕੋਈ ਦੰਦ ਵੀ ਨਹੀਂ ਸੁੱਟਿਆ ਤੇ ਬਾਕੀ ਹਵਾਨੇ 'ਚ ਪਿੱਛੇ ਵੱਟ ਦੇਖ ਸਕਦੇ ਆਪਾਂ, ਬਿਲਕੁਲ ਫਿਕਸ ਆਰਡਰ ਤਿਆਰ ਕਰਨਾ ਇਹਨੇ ਤੇ ਥਣ ਵੀ ਚਾਰੇ ਵੱਖਰੇ ਵੱਖਰੇ ਤਿਆਰ ਕਰਨੇ ਇਹਨੇ।
ਹਲ ਤਾਂ ਭਾਜੀ ਸਾਡੇ ਕੋਲ ਉਧਰ ਪੁਰਾਣਾ ਕੀਤਾ ਨੇ ਵੱਛੀ ਨੇ, ਨਮੂਨਾ ਆ।
ਤੇ ਮੁੱਲ ਫਿਰ ਇਹਦਾ ਵੀਰ ਜੀ ਫਿਰ?
ਮੁੱਲ ਭਾਜੀ ਇਹਦਾ ਫੋਨ ਤੇ ਹੋਣਾ ਜੀ, ਮੁੱਲ ਬਿਲਕੁਲ ਜਾਇਜ਼ ਹੋਊਗਾ, ਹੋਊਗਾ ਫੋਨ ਤੇ।
ਅੱਛਾ, ਇਹਦਾ ਮੁੱਲ ਫੋਨ ਤੇ ਇਹ ਆ ਵੀ ਇਹਦਾ ਅੱਜ ਦਾ ਮੁੱਲ ਹੁਣ ਦੇ ਹਿਸਾਬ ਨਾਲ ਹੋ ਜਾਊਗਾ, ਤੇ ਜੇ ਤਿਆਰ ਕੀਤੀ ਤਾਂ
ਹਾਂਜੀ, ਅੱਜ ਦੇ ਹਿਸਾਬ ਨਾਲ ਪੰਜਾਹ ਹਜ਼ਾਰ ਮੰਦੀ ਦੇਵਾਂਗੇ। ਜੇ ਫਿਰ ਤਿਆਰ ਵੀਹ ਤਰੀਕ ਨੂੰ ਫਿਰ ਤੁਹਾਡੀ ਵੀਡੀਓ ਵੇਖਾਂਗੇ, ਬਾਈ ਤੇਈ ਤਰੀਕ ਨੂੰ ਪਾਵਾਂਗੇ ਉੱਤੇ, ਫਿਰ ਉਦੋਂ ਮੁੱਲ ਹੋਰ ਹੋਊਗਾ।
ਫਿਰ ਉਦੋਂ ਮੁੱਲ ਇਹਦਾ ਹੋਰ ਹੋ ਜਾਊਗਾ। ਅੱਜ ਹੁਣ ਸਾਂਭ ਛੱਡ ਕੇ ਇਹਦਾ ਮੁੱਲ ਹੋਊ।
ਹਾਂਜੀ, ਸਾਂਭ ਛੱਡ ਕੇ ਦੇਵਾਂਗੇ ਜੀ।
ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਫਿਰ
ਮੈਂ ਨਾ ਬਹੁਤ ਵੱਡੀ ਗਾਂ ਭਾਜੀ ਇਹ।
ਪੂਰੀ ਵੱਡੀ ਗਾਂ ਆ ਗਈ ਹਨਾ,
ਆਹ ਵੇਖੋ, ਇਹ ਜਿਹੜੇ ਪੰਜ ਚਾਰ ਦਿਨ ਬਾਕੀ ਆ, ਸਾਡੇ ਕੋਲ ਵੀ ਕੱਲ ਹੀ ਆਈ ਫਾਰਮ ਚੋਂ, ਇੱਕ ਨਾਲ ਦੇ ਵੱਛੀ ਆਈ ਉਧਰੋਂ।
ਹਲੇ ਪੰਜ ਛੇ ਦਿਨ ਖੜਦੀ ਹੈ। ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਇਹ ਭਾਜੀ ਇਕਤਾਲੀ ਬਤਾਲੀ ਕਿਲੋ ਦੁੱਧ ਕੱਢਦੀ ਰਹੀ ਵੈੜ।
ਅੱਛਾ, ਇਕਤਾਲੀ ਬਤਾਲੀ।
ਹਾਂਜੀ, ਬਾਕੀ ਨਾ ਇੱਕ ਥੋੜੀ ਹਾਈਟ ਵਿਖਾ ਦਿਓ ਭਾਜੀ,
ਹਾਈਟ ਇਹਦੀ ਵੀ ਪੂਰੀ ਤਗੜੀ ਆ ਜਿਹੜੀ, ਇਹ ਪੂਰੇ ਹੈਵੀ ਸਟਰਕਚਰ 'ਚ ਫਾਰਮ ਵਾਲੀ ਵੈੜ ਗਾਂ ਆ ਇਹ ਵੀ।
ਖੁੱਲੀਆਂ ਆਉਂਦੀਆਂ ਫਾਰਮਾਂ ਚੋਂ। ਆਰਡਰ ਫਿਰ ਭਾਜੀ ਬਹੁਤ ਫਿਕਸ ਆ, ਇਹ ਨਹੀਂ ਆ ਕਿ ਲਮਕਣਾ ਆਰਡਰ ਆ।
ਬਾਕੀ ਡਿਟੇਲ ਇਹਨਾਂ ਦੀ ਸਾਰੀ ਤੁਹਾਨੂੰ ਮਿਲ ਜੂਗੀ, ਕਿਹੜੇ ਟੀਕੇ ਦੀ ਆਪ ਆ, ਕਿਹੜੇ ਗਾੜੀ ਲੱਗੇ ਆ, ਉਹ ਸਾਰੀ ਡਿਟੇਲ ਲਿਖੀ ਹੁੰਦੀ ਆ ਵੀਰ ਜੀ ਇਹਨਾਂ ਨੇ। ਫਿਰ ਇੱਦਾਂ ਕਈ ਵਾਰੀ ਲੇਖਾ ਲੱਗ ਜਾਂਦਾ, ਮਿਸ ਅੰਡਰਸਟੈਂਡਿੰਗ ਨਾ ਹੋ ਜਾਏ ਕਈ ਵਾਰੀ, ਤਾਂ ਕਰਕੇ ਫਿਰ ਵੀਡੀਓ 'ਚ ਇੱਦਾਂ ਦੱਸੀ ਦੀ ਨਹੀਂ ਆ।
ਗਲਤ ਨਾ ਸਾਡੇ ਕੋਲ ਬੋਲੀ ਜਾਵੇ ਤਾਂ ਦੀ ਆਪਾਂ ਬੋਲਦੇ ਨਹੀਂ ਵੀਡੀਓ 'ਚ।
ਅੱਜ ਲੈ ਆਓ,
ਕੋਈ ਵੀ ਆਪਣਾ ਟੈਸਟ ਕਰਾ ਕੇ ਲੈ ਜਾਏ ਭਾਵੇਂ ਜਿੱਦਾਂ ਮਰਜ਼ੀ ਆ, ਕੋਈ ਆਪਾਂ ਨੂੰ ਟੈਨਸ਼ਨ ਨਹੀਂ ਆ। ਲੰਮੀ ਤੋੜ ਦੀ ਹੁਣ ਇਹ ਝੱਬੂ ਦਾ ਕਰਦੀ ਆ, ਲੰਮੀ ਲੰਮੀ ਕਰ।
ਨਾ ਦੇਖ ਸਕਦੇ ਜੀ,
ਦੁੱਧ ਭਾਜੀ ਪੰਜਾਹ ਨੂੰ ਟੱਚ ਕਰੂਗੀ ਵੇੜ ਵਰਗੀ।
ਲੈ ਆਓ, ਅੱਜ ਲੈ ਆਓ। ਬਾਕੀ ਇਹੋ ਜਿਹੀਆਂ ਗਾਵਾਂ ਦਾ ਸਾਨੂੰ ਬਹੁਤਾ ਦੱਸਣ ਦੀ ਲੋੜ ਨਹੀਂ ਹੁੰਦੀ, ਆਪ ਹੀ ਗਾਵਾਂ ਬੋਲਦੀਆਂ ਹੁੰਦੀਆਂ।
ਹਾਂ
ਜਿਹੜੇ ਵੀਰਾਂ ਨੂੰ ਪਰਖਿਆ ਉਹਨਾਂ ਨੇ ਆਪੇ ਹੀ ਵੇਖ ਲੈਣਾ ਹੈ।
ਬਸ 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 ਬਸ।
ਪੈਪਾਂ ਹੀ ਜਿਹੜੀਆਂ ਇਹਨਾਂ ਦੇ ਲੱਗੀਆਂ ਵਾ।
ਮਿਲਕ ਵੇਨ ਭਾਜੀ ਬਹੁਤ ਹੀ ਵਧੀਆ ਲੱਗੀ ਆ। ਦੁੱਧ ਪੰਜਾਹ ਕਿਲੋ ਵੱਛੀ ਵਰਗੀ ਪਾ ਦੂਗੀ।
ਠੀਕ ਹੈ ਜੀ।
ਬਾਕੀ ਅਸੀਂ ਨਹੀਂ ਗੱਲਾਂ ਨਾਲ ਨਹੀਂ ਪਾਉਣਾ, ਬਾਕੀ ਗਾਂ ਵੀ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ ਹਾਂਜੀ,
ਇਹ ਆਪਾਂ ਹੁਣ ਉਹਦਾ ਕਹੀ ਜਾਵਾਂਗੇ ਇਹਨੂੰ ਤੀਹ ਕਿਲੋ ਕੱਢ ਦੇਣਾ, ਉਹਨੇ ਪੰਦਰਾਂ ਤੋਂ ਵੀਹ ਕਿਲੋ ਕੱਢਣਾ ਬਸ।
ਠੀਕ ਆ।
ਬਾਕੀ ਵਿਖਾ ਦੇ ਹਾਈਟ ਹੂਟ ਬਹੁਤ ਉੱਤੋਂ ਵੇਖੋ, ਚੌੜੀ ਵਿਖਾ ਦਿਓ ਕਿੰਨੀ ਉੱਤੋਂ, ਪਿੱਠ ਵਿਖਾ ਦਿਓ ਕਿੱਡੀ ਚੌੜੀ ਹੈ,
ਆਹ ਦੇਖ ਸਕਦੇ ਜੀ। ਤੇ ਕਰੀਆ ਤੁਹਾਨੂੰ ਥਣ ਵਿਖਾਈਏ ਇਹਦੇ ਲਾਗੇ ਤੋਂ।
ਵਿਖਾ ਦਿਓ।
ਆਹ ਦੇਖ ਸਕਦੇ ਜੀ, ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਥਣ ਆ, ਚੰਗੀ ਮੋਟੀ ਮਿਲਕ ਮੇਨ ਲੱਗੀ ਆ।
ਭਾਵੇਂ ਕੋਈ ਮਸ਼ੀਨ ਨਾਲ ਚੋਲੇ, ਭਾਵੇਂ ਹੱਥ ਨਾਲ ਚੋਲੇ। ਆ ਵੇਖੋ ਹਲੇ ਤੇ ਇਹਨੇ ਪੁਰਾਣੀ ਕਿੰਨਾ ਕੁ ਲੇਵਾ ਪਾਉਣਾ ਵੈੜ ਨੇ ਵੀ।
ਇਹ ਸਾਰੀ ਭਰਨੀ ਆ ਜੀ, ਆ ਸਾਰੀ ਭਰਨੀ ਆ।
ਸੁੰਦਿਆ ਸੁੰਦਿਆ ਬਣ ਜਾਣੀ ਵੈੜ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਭਾਵੇਂ ਭਾਜੀ ਇਹਦਾ ਦੋ ਵੀਹ ਕਰ ਲਈਏ, ਇਹ ਇੱਕ ਲੱਖ ਤੇ ਸੱਤਰ ਹਜ਼ਾਰ ਦੀ ਗਾਂ ਦੇਣੀ ਹੈ ਜੀ, ਇੱਕ ਸੱਤਰ ਦੀ ਹਾਂ ਨਾ ਦੇਣੀ ਹੈ।
ਹਾਂਜੀ, ਇੱਕ ਲੱਖ ਸੱਤਰ ਹਜ਼ਾਰ ਦੀ ਹੋ ਜੂ ਮੌਕੇ ਤੇ ਮਾਨਤਾ ਨਾ।
ਕਰ ਦਾਂਗੇ ਮਾਨਤਾਨ ਕਰ ਦਾਂਗੇ,
ਠੀਕ ਹੈ, ਕੋਈ ਪੰਜ ਹਜ਼ਾਰ ਛੱਡ ਦੋਗੇ।
ਇੱਕ ਪੈਂਹਠ ਦੀ ਭਾਈ ਦੇ ਦਾਂਗੇ।
ਤੇ ਆ ਵੀ ਵੈੜ ਪੂਰੇ ਤਗੜੇ ਕੱਦ, ਦੂਸਰਾ ਸੂਆ ਜਿਹੜੀ ਇਹ ਵਾਲੀ।
ਇਹ ਛੇ ਦੰਦ ਭਾਈ, ਦੂਜਾ ਸੂਆ ਬੱਚੀ। ਹਾਂਜੀ, ਇੱਕ ਨਾ ਥੋੜਾ ਮੌਸਮ ਦੇ ਕਰਕੇ ਲੂਣ ਜਿਹਾ ਪਾ ਲਿਆ ਵੈੜ ਨੇ।
ਹਾਂਜੀ ਹਾਂਜੀ,
ਬਾਕੀ ਇੱਕ ਹਾਈਟ ਹੂਈਟ ਇਹਦੀ ਫੁੱਲ ਹਾਈਟ ਆ ਫਾਰਮਰ, ਸਾਢੇ ਪੰਜ ਫੁੱਟ ਦੀ ਹਾਈਟ ਹੋਊ ਭਾਜੀ ਇਹਦੀ ਵੈੜ, ਉਹਦੇ ਨਾਲੋਂ ਵੀ ਉੱਚੀ ਆ, ਖੀਰੀ ਬੱਚੀ ਤੋਂ ਵੀ ਇਹ ਵੈੜ।
ਫਾਰਮ ਵਾਲੀਆਂ ਵੈੜਾਂ ਵਾ ਸਾਰੀਆਂ ਹਨਾ। ਹਾਈਟ ਇਹਦੀ ਵੀ ਪੂਰੀ ਤਗੜੀ ਆ।
ਛੇ ਦੰਦ ਆ।
ਇਹ ਕਿੰਨਾ ਦੁੱਧ ਪਾਈ ਜਾਊਗੀ?
ਇਹਨੇ ਭਾਜੀ ਤੇਤੀ ਚੌਂਤੀ ਕਿਲੋ ਪਲੂਮ ਨੇ ਪਾਇਆ, ਦੂਜਾ ਸੂਆ ਆਇਆ ਜੀ।
ਅੱਛਾ, ਪਹਿਲੇ ਸੂਏ ਤੇਤੀ ਚੌਂਤੀ ਲੀਟਰ ਦੁੱਧ ਇਹਦਾ ਰਿਹਾ ਵਾ
ਬਿਲਕੁਲ ਆਰਡਰ ਫਿਕਸ ਐ ਰੱਖੂਗੀ,
ਤੇ ਫਿਕਸ ਆਰਡਰ ਦੀ ਆ ਯਾਨੀ।
ਬਿਲਕੁਲ ਐ ਫਿਕਸ ਆਰਡਰ ਰੱਖੂਗੀ,
ਇਹੋ ਜਿਹੀਆਂ ਗਾਵਾਂ ਜਦੋਂ ਪੰਜ ਛੇ ਸੂਏ ਵੀ ਸੂ ਪੈਂਦੀਆਂ ਤਾਂ ਤਾਂ ਵੀ ਕੋਈ ਬਹੁਤਾ ਫਰਕ ਨਹੀਂ ਪੈਂਦਾ।
ਇਦਾਂ ਹੀ ਰਹਿਣੀਆਂ।
ਅੱਜ ਲੈ ਆਓ।
ਕੱਦ ਵੀ ਵੇਖੋ ਭਾਜੀ ਕਿੱਡਾ, ਆਮ ਵੈੜਾਂ ਨਹੀਂ ਹੈਗੀਆਂ ਭਾਜੀ।
ਅੱਜ ਸਾਰੀਆਂ ਹੀ ਆਪਣੀ ਆਪਣੀ ਜਗ੍ਹਾ ਜਿਹੜੀਆਂ ਚੰਗੀਆਂ ਵਾ,
ਹਾਂਜੀ, ਬਹੁਤ ਹਾਈਟ ਹੋੜਿਆ ਭਾਜੀ,
ਕੋਈ ਸਾਨੂੰ ਬਹੁਤਾ ਦੱਸਣ ਦੀ ਲੋੜ ਨਹੀਂ ਹੈ।
ਬੜੀ ਸਪੇਸ ਪੂਸ ਭਾਜੀ ਆਰਡਰ ਦੇ ਵਿੱਚ।
ਤੇ ਥਾਣਾ ਇਹਦੇ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਆਹ ਦੇਖ ਸਕਦੇ ਜੀ, ਮਿਲਕੀ ਮੈਂ ਨਾ ਦੇਖ ਸਕਦੇ, ਚੰਗੀ ਲੱਗੀ ਆ ਇਹਦੇ ਵੀ।
ਬਾਕੀ ਭਾਈ ਫੇਸ ਵਿਖਾ ਦਿਓ, ਮਤਲਬ ਬਹੁਤ ਹੀ ਜ਼ਿਆਦਾ ਕੁਆਲਿਟੀ ਆ ਵੈੜ ਦੇ ਵਿੱਚ।
ਤੇ ਇਹਨੇ ਵੀ ਬਿਲਕੁਲ ਫਿਕਸ ਆਰਡਰ ਤਿਆਰ ਕਰਨਾ ਜਿਹੜਾ, ਦੇਖ ਸਕਦੇ,
ਹਾਂ ਜੀ, ਬੜੀ ਢਿੱਲ ਢੁੱਲ ਵਾਲੇ।
ਸਾਰਾ ਭਰਨਾ।
ਹਾਂਜੀ, ਮੁੱਲ ਭਾਜੀ ਬਿਲਕੁਲ ਲੈਣ ਦੇਣ ਵਾਲਾ ਹੋਣਾ ਜਿਹੜਾ ਇੱਕ ਲੱਖ ਦੇ ਪੱਚੀ ਹਜ਼ਾਰ ਦੀ ਵੈੜ ਦੇਣੀ ਹੈ, ਸਵਾ ਲੱਖ।
ਤੇ ਮੁੱਲ ਫਿਰ ਇਹਦਾ? ਅੱਛਾ, ਸਵਾ ਲੱਖ ਦੀ ਵੈਟ ਦੇਣੀ। ਬਾਕੀ ਇਹ ਆ ਵੀ ਕੋਈ ਵੀਰ ਇੱਥੇ ਅੱਖੀਂ ਆਣ ਕੇ ਵੇਖੇ।
ਬਾਕੀ ਹਾਈਟ ਵੇਖ ਲਓ ਭਾਜੀ, ਮੇਰੀ ਛੇ ਫੁੱਟ ਹਾਈਟ ਆ ਤੇ ਮੇਰੀ ਏਡੀ ਵੈੜ ਆ।
ਹਾਂਜੀ ਹਾਂਜੀ, ਪੂਰੇ ਮੋਢੇ ਮੋਢੇ ਤੇ ਆਉਂਦੀਆਂ।
ਕੱਦ ਨਹੀਂ ਭਾਜੀ ਏਡੇ ਏਡੇ ਵੈੜਾਂ ਨੂੰ ਲੱਗਦੇ।
ਠੀਕ ਹੈ ਜੀ।
ਤੇ ਬਾਕੀ ਫੇਸ ਫੂਸ ਬਹੁਤ ਟੌਪ ਕਲਾਸ ਵੈੜ ਆ।
ਤੇ ਹੁਣ ਜਿਹੜੀ ਆ ਜਿਹੜੀ ਜੇ ਇਹ ਦੂਸਰਾ ਸੂਆ ਹੈ, ਤੇ ਇਹਦੇ ਬਾਰੇ ਵੀ ਦੱਸ ਦਿਓ।
ਇਹ ਦੂਜਾ ਸੂਆ ਭਾਜੀ ਦਾ। ਇਹਨੇ ਭਾਜੀ ਪੰਦਰਾਂ ਤਰੀਕ ਨੂੰ ਦਿਨ ਪੂਰੇ ਜਾਂਦੇ, ਇਹ ਚੌਦਾਂ ਤਰੀਕ ਨੂੰ।
ਅੱਛਾ, ਠੀਕ ਹੈ, ਮਾਘੀ ਤੇ।
ਹਾਂਜੀ, ਆ ਚੌਦਾਂ ਜਿਹੜੇ ਆ ਤੇਰਾਂ ਚੌਦਾਂ, ਹਾਂ ਤੇਰਾਂ ਚੌਦਾਂ ਤਰੀਕ ਨੂੰ ਦਿਨ ਪੂਰੇ ਆ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੋ ਦਿਨ ਸਤਾਈ ਅਠਾਈ ਕਿਲੋ ਪਾਇਆ ਜੀ, ਤੀਹ ਤੋਂ ਪਲੱਸ ਹੀ ਦੁੱਧ ਕੱਢੂਗੀ ਵੈੜ।
ਠੀਕ ਹੈ, ਤੀਹ ਦੇ ਲਾਗੇ ਬੰਨੇ ਇਹ ਵੀ ਜਿਹੜਾ ਕਹਿੰਦੇ ਵੀ ਚੱਲੂਗੀ।
ਫੁੱਲ ਵਜਨ ਵਾਲੀ ਆ ਭਾਜੀ ਇਹ ਵੀ।
ਥਣ ਜਿਹੜਾ, ਇੱਕ ਮਿੰਟ ਰੁਕੋ, ਇੱਥੇ ਥਾਣੇ ਤੇ ਦਿਖਾਈਏ ਪਹਿਲਾਂ। ਥੋੜੀ ਜਿਹੀ ਅੱਗੇ ਕਰਿਓ, ਆਹ ਦੇਖ ਸਕਦੇ ਥਾਣੇ ਤੇ,
ਥਣ ਭਾਜੀ ਗੁਲਾਬੀ ਏ।
ਥੋੜੀ ਜਿਹੀ ਅੱਗੇ ਕਰਿਓ, ਆਹ ਦੇਖ ਸਕਦੇ। ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਕਰ ਲੇ ਮਸ਼ੀਨ ਦੇ ਨਾਲ।
ਮੈਂ ਨਾ ਧਾਰ ਵੀ ਏਡੀ ਮੋਟੀ ਲੱਗੀ ਨਾ ਭਾਵੇਂ ਮਸ਼ੀਨ। ਵਧੀਆ ਗਾਂ ਭਾਜੀ, ਟੌਪ ਕਲਾਸ। ਚਲੋ, ਪੈਰਾਂ ਪੂਰਾਂ ਦੀ ਬੜੀ ਸਾਫ ਭਾਜੀ ਗਾਂ ਏ,
ਬਾਕੀ ਨਿੱਗਰ ਹੀ ਇਹ ਵੀ ਪੂਰੀ।
ਤੋਰਾਂ ਤਾਰਾਂ ਘੋੜੀ ਵਰਗਾ।
ਆਜੋ ਲੈ ਆਓ। ਬਾਕੀ ਇਹ ਕੱਚੀਆਂ ਤਾਂ ਵਿਖਾਉਂਦੇ ਆ ਵੀ ਇਹ ਆ ਵੀ ਫਿਰ ਉਹਨੇ ਜਿੰਨੇ ਦਿਨਾਂ ਇਹਨਾਂ ਨੇ ਸੂਣਾ ਵਾ, ਉਹਨੇ ਦਿਨਾਂ ਨੂੰ ਜਾ ਕੇ ਦਿਲ ਆ ਜਾਂਦੀਆਂ ਵਾ, ਫਿਰ ਸਟ੍ਰੈਸ 'ਚ ਨਹੀਂ ਸੂੰਦੀਆਂ।
ਬਸ ਬਸ ਭਾਜੀ, ਕਈ ਲੈਣੀ ਕਈ ਲੈਂਦੇ ਕੱਚੀ ਯਾਰ।
ਇਹ ਜਿਹੜੀ ਇਹੋ ਜਿਹੀ ਗਾਂ ਜਿਹੜੀ ਹੁੰਦੀ ਹੈ, ਜ਼ਿਆਦਾਤਰ ਪੰਦਰਾਂ ਵੀਹ ਦਿਨ ਕੱਚੀ ਜਾਂਦੀ ਹੈ ਜਿੱਥੇ ਵੀ ਜਾਂਦੀ ਹੈ। ਤੇ ਮੁੱਲ ਫਿਰ ਇਹਦਾ?
ਭਾਜੀ ਇਹਦਾ ਮੁੱਲ ਭਾਵੇਂ ਇੱਕ ਦਸ ਇੱਕ ਪੰਜ, ਅਠਾਸੀ ਹਜ਼ਾਰ ਰੁਪਏ ਦੀ ਗਾਂ ਦੇਣੀ ਜੀ ਆਪਾਂ, ਅਠਾਸੀ ਹਜ਼ਾਰ ਦੀ ਬਿਲਕੁਲ ਲੈਣ ਦੇ।
ਅੱਛਾ, ਅਠਾਸੀ ਹਜ਼ਾਰ ਦੀ। ਠੀਕ ਆ, ਬਾਕੀ ਮਾਨਤਾਨ ਮੌਕੇ ਤੇ ਉੱਨੀ ਇੱਕੀ ਤੇ ਹੋ ਹੀ ਜਾਂਦਾ ਥੋੜਾ ਬਹੁਤ।
ਹਾਂਜੀ, ਬਾਕੀ ਹਜ਼ਾਰ ਖੰਡ ਦਾ ਮਾਨੂੰ ਸਤਾਸੀ ਦੀ ਵੈੜ ਦੇ ਦਾਂਗੇ ਭਾਜੀ।
ਠੀਕ ਹੈ ਜੀ। ਤੇ ਇੱਕ ਖੀਰੀ ਵੈੜ ਆ ਗਈ, ਅਨਸਰ ਹੀ ਆ ਵਾਲੀ।
ਇਹੀ ਫਿਰ ਵਿਖਾ ਦਿਓ, ਖੀਰੀ ਹੈ ਮੂੰਹ ਤੋਂ। ਹਾਂਜੀ, ਦੰਦ ਵਿਖਾ ਦਾਂਗੇ ਆਪਾਂ, ਇੱਕ ਦੰਦ ਸੁੱਟਿਆ ਇਹਨੇ ਮਾੜਾ ਜਿਹਾ। ਇਹ ਉਹ ਵੈੜ ਦੇ ਨਾਲ ਆਈ ਦੋ ਨੰਬਰ ਵਾਲੇ ਦੇ।
ਅੱਛਾ, ਆ ਜਿਹੜੀ ਤੇ ਆ ਜਿਹੜੀ ਵੱਡੀ ਗਾਂ ਇੱਕ ਆਹ ਵਾਲੀ, ਇੱਕੋ ਜਗ੍ਹਾ ਤੋਂ ਆਈਆਂ ਕਹਿੰਦੇ।
ਹਾਂਜੀ, ਆ ਵਿਖਾ ਦੇ, ਦੰਦ ਵਿਖਾ ਦੇ। ਇੱਕ ਦੰਦ ਸੁੱਟਿਆ ਜੀ।
ਆਹ ਦੇ ਇੱਕ ਦੰਦ ਤੋੜਿਆ ਜੀ ਇਹਨੇ।
ਖੀਰੀ ਮੰਨ ਲੈ ਭਾਵੇਂ ਜਿੱਦਾਂ ਮਰਜ਼ੀ ਮੰਨ ਲੈ, ਖੀਰੀਆਂ ਜੀ ਵੇਖ, ਬਹੁਤ ਜ਼ਿਆਦਾ ਨਮੂਨਾ ਵੱਛੀ।
ਆਹ ਦੇਖ ਸਕਦੇ ਜੀ। ਇਹ
ਚਾਰ ਥਣ ਹੋਣਗੇ, ਉਹਦੀ ਆਪਣੀ ਗਾਰੰਟੀ ਹੋਊਗੀ, ਅੰਦਰੋਂ ਸਾਫ਼ ਹੋਊਗੀ ਬਿਲਕੁਲ, ਉਹਦੀ ਵੀ ਆਪਣੀ ਗਾਰੰਟੀ ਹੋਊ ਘਰ ਤੱਕ।
ਆਜੋ ਘੁਮਾ ਦਿਓ। ਆਹ ਦੇਖ ਸਕਦੇ ਜੀ, ਬੋਡੀ ਸਕੋਰ ਇਹਦਾ ਵੀ ਚੰਗਾ, ਜੰਮੀ ਪਲੀ ਚੰਗੀ ਆ ਜਿਹੜੀ।
ਵੇਟ ਹਲੇ ਭਾਜੀ ਬਹੁਤ ਆ। ਚਲੋ
ਆਹ ਦੇਖ ਸਕਦੇ, ਲੈ ਜਾਓ। ਝੋਲੀ ਇਹਦੀ ਵੀ ਚੰਗੀ ਥੱਲੇ ਆ। ਫੜੇ ਪੁੱਛ ਦਿਖਾ ਦਈਏ ਇਹਦੇ ਇੱਕ ਵਾਰੀ, ਕੋਸ਼ਿਸ਼ ਕਰਦੇ ਆ ਦਿਖਾਉਣ ਦੀ।
ਝੋਲੀ ਬਹੁਤ ਜੀ ਵੱਛੀ।
ਆਹ ਦੇਖ ਸਕਦੇ, ਚਾਰੇ ਥਣ ਜਿਹੜੇ ਵੱਖਰੇ ਵੱਖਰੇ ਲੱਗੇ ਇਹਦੇ। ਤੇ ਮੁੱਲ ਫਿਰ ਇਹਦਾ ਵੀਰ ਜੀ ਫਿਰ
ਮੁੱਲ ਭਾਜੀ ਇਹਦਾ ਲੈਣ ਦੇਣ ਭਾਜੀ ਯਾਰ ਰੁਪਏ ਦਾ।
ਬਾਈ ਹਜ਼ਾਰ, ਉਨੇ ਇੱਕੀ ਮਾਨਤਾਨ ਹੋ ਜਾਊਗਾ।
ਹਾਂਜੀ, ਕਰ ਦਾਂਗੇ ਯਾਰ ਦਾ ਕੀ ਦੇਣਾ।
ਠੀਕ ਹੈ, ਇੱਕੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਹੈਲੋ,
ਹੁਣ ਇੱਕ ਆ ਗਾਂ ਵੀ ਤੁਹਾਨੂੰ ਦਿਖਾਉਣੀ, ਇੱਕ ਨੋਰਮਲ ਗਾਂ ਜਿਹੜੀ ਆਮ ਘਰਾਂ 'ਚ ਹੁੰਦੀ ਆ।
ਅਰੇ ਅੱਛਾ, ਕਿੰਨੇ ਕੁ ਭਾਲ
ਤੋਰ ਦੇ ਵੀ ਗੱਭਣ ਉਤਰੇ ਵੀ
ਇੱਕੋ ਮਿੰਟ ਦਾ ਹੁਣ ਕਰਦਾ, ਤੁਹਾਨੂੰ ਵੀਡੀਓ ਬਣਾਉਣੀ। ਹਾਂ, ਕਿਹਨੂੰ ਕਿ ਨਹੀਂ ਨਹੀਂ ਮੈਂ ਕਦੋਂ ਭਾਜੀ, ਨਹੀਂ ਨਹੀਂ ਮੈਂ ਨਹੀਂ ਭਾਈ।
ਭਲਾ ਭਲਾ ਪੈਣ ਦੀਆਂ ਹਵਾਨੇ ਦੇ ਦੇ। ਇਹ ਵੀ ਚੰਗੀ ਭਰ ਜਣੀ ਹੈ ਥੱਲੇ,
ਭਾਜੀ ਇਹ ਵੀਹ ਕਿਲੋ ਦੁੱਧ ਖੁੱਲਾ ਡੁੱਲਾ ਦੇ ਦੂਗੀ ਗਾਂ।
ਵੀਹ ਲੀਟਰ ਇਹ ਵੀ ਦੁੱਧ ਜਿਹੜੇ।
ਵੀਹ ਕਿਲੋ ਦੀ ਆਪਣੇ ਕੋਲ ਸਟਾਮ ਤੇ ਗਰੰਟੀ ਲਿਖਾ ਕੇ ਲੈ ਜੂ, ਆਪਾਂ ਵੀਹ ਕਿਲੋ ਦੀ ਗਰੰਟੀ ਦੇ ਦਾਂਗੇ ਗਾਂ ਦੀ।
ਠੀਕ ਹੈ ਜੀ,
ਤੇ ਐਡੀ ਸਾਫ਼ ਤੇ ਐਡੀ ਸ਼ੁੱਧ ਗਾਂ ਨਾ, ਬਿਲਕੁਲ ਬਰੀਕ ਕਾਗਜ਼ ਵਰਗੀ ਜੀ। ਜਿੱਦਣ ਗਾਂ ਨੇ ਤਿਆਰ ਹੋਣਾ ਨਾ, ਓਡਾ ਚੱਡਾ ਬਣਾਉਣਾ ਵੈੜ ਦਾ, ਜਿੱਡਾ ਉਹ ਵੈੜ ਆਪਣੇ ਕੋਲ ਵੱਡੀ ਹੈ। ਵਜਨ ਵੁਜਨ ਪੂਰਾ ਜੀ। ਆਹ ਵੇਖੋ, ਲੇਵੇ ਦੀ ਸਪੇਸ ਵੇਖ ਲਓ ਕਿਹੋ ਜਿਹੀ ਹੈ।
ਅਜੇ ਆਹ ਸਾਰੀ ਭਰਨੀ ਹੈ।
ਮੈਂ ਨਾ ਭਾਜੀ ਇੰਨੀ ਬਰੀਕ ਹੈ ਨਾ ਕੋਈ ਹਿਸਾਬ ਨਹੀਂ।
ਇੱਕ ਮਿੰਟ ਰੁਕੋ, ਥਣ ਵੀ ਇਹਦੇ ਦਿਖਾਈ ਦਈਏ। ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ। ਚਲੋ ਲੈ ਜਾਓ ਫਿਰ।
ਵੀਹ ਕਿਲੋ ਦੀ ਭਾਜੀ ਆਪਾਂ ਗਰੰਟੀ ਦੇਣਾ ਗਾ। ਕੱਢੂ ਵੀਹ ਤੋਂ ਪਲੱਸ ਦੁੱਧ।
ਤੇ ਮੁੱਲ ਫਿਰ ਇਹਦਾ
ਮੁੱਲ ਭਾਵੇਂ ਨਾ ਭਾਜੀ ਅੱਸੀ ਭਾਵੇਂ ਪਚਾਸੀ ਕਹਿ ਲਈਏ, ਹਾਂ ਤੇ ਨਾ ਪੈਂਹਠ ਹਜ਼ਾਰ ਰੁਪਏ ਦੀ ਵੈੜ ਦੇਣੀ ਜੀ ਆਪਾਂ, ਬਿਲਕੁਲ ਲੈਣ ਦੇਣ ਪੈਂਹਠ ਦੀ ਹੋਣੀ ਜੇ ਮੇਰਾ ਵੀਰ, ਘੱਟ ਵਾਲਾ ਹਜ਼ਾਰ ਦਾ ਕਰ ਦਾਂਗੇ, ਚੌਂਹਠ ਹਜ਼ਾਰ ਰੁਪਏ ਦੀ ਆਪਾਂ ਵੈੜ ਦੇ ਦਾਂਗੇ।
ਪੈਂਹਠ ਹਜ਼ਾਰ ਜੀ। ਠੀਕ ਆ, ਉਨੀ ਇੱਕੀ ਮਾਨਤਾਨ ਹੋ ਜਾਊਗਾ ਹਨਾ। ਠੀਕ ਹੈ ਜੀ।
ਹਾਂਜੀ ਬਾਈ, ਗਾਈਆਂ ਸਾਰੀਆਂ ਟੌਪ ਕਲਾਸ ਆ, ਵਿਖਾ ਦਿਓ।
ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।